ਮੇਟਰਕ ਰਾਤ ਦੀ ਵੀਡੀਓ ਵਾਇਰਲ ਹੋ ਰਹੀ ਆ ਵੀ ਇੱਕ ਬਾਈ ਹੈ ਨਾ ਗੱਡੀ ਵਾਲੇ ਬਾਈ ਅੰਡਿਆਂ ਦੇ ਟਰੇਆਂ ਲੈ ਕੇ ਪੈਸੇ ਦੇਖਣ ਜਾਂਦੇ ਤੇ ਉਵੇਂ ਤੁਰ ਤੁਰ ਜਾਂਦੇ ਆ ਉਹ ਸਾਰੇ ਚੈਨਲਾਂ ਦੇ ਬਾਈ ਦਾ ਉਹ ਸਾਹਮਣੇ ਕੈਮਰਾ ਲੱਗਿਆ ਸੀ ਬਰਾਡ ਦਾ ਸਾਰੇ ਚੈਨਲਾਂ ਤੇ ਉਹ ਵੀਡੀਓ ਪੈ ਗਈ ਤੇ ਗੱਡੀ ਵਾਲਾ ਬਾਈ ਇਹ ਸੀ ਆ ਬਾਈ ਵੇਚਣ ਵਾਲਾ ਸੀ ਆ ਬਰਾਡ ਮਾਲਕੇ ਘਰੇ ਬੈਠਾ ਕੈਮਰਾ ਦੇਖ ਰਿਆ ਸੀ ਤੇ ਜਦੋਂ ਗੱਡੀ ਲੈ ਕੇ ਤੁਰ ਕੇ ਨਾਲ ਦੀ ਨਾਲ ਇਹਨੇ ਬਾਈ ਵੀਡੀਓ ਸੋਸ਼ਲ ਮੀਡੀਆ ਤੇ ਪੈ ਗਈ ਸਾਰੇ ਚੈਨਲਾਂ ਤੇ ਉਹ ਵੀਡੀਓ ਪੈ ਗਈ ਤੇ ਪਰ ਬਾਈ ਨੇ ਆ ਕੇ ਆਸਬੀ ਦੀ ਇਹਨਾਂ ਨੇ ਕੰਪਰੋਮਾਈਜ਼ ਕਰਿਆ ਚਾਹੇ ਗਲਤੀ ਲਾ ਲਓ ਚਾਹੇ ਸਮਝੌਤਾ ਜੋ ਮਰਜੀ ਇਹਨਾਂ ਦਾ ਬਾਈ ਨਿਭੜ ਗਿਆ ਹੁਣ ਤੁਹਾਡੇ ਜਿਹਾ ਬਾਈ ਨਿਭੜ ਗਿਆ ਬਾਈ ਨੇ ਗਲਤੀ ਮੰਨ ਲਈ ਆਪਦੀ ਜਿਹੜੀ ਸੀਗੀ ਠੀਕ ਆ ਬਾਈ ਆਪਦੀ ਗਲਤੀ ਮੰਨ ਗਿਆ ਚਾਹੇ ਜੋ ਵੀ ਆ ਤੇ ਬਾਈ ਵੀ ਕੋਈ ਬਾਈ ਆਈ ਨਹੀਂ ਸੀ ਮਾੜਾ ਢੀੜਾ ਕੋਈ ਵੀ ਮਾਲਾ ਕੋਈ ਚੋਰ ਕਿਸਮ ਦਾ ਬੰਦਾ ਨਹੀਂ ਸੀ ਰੱਜਾ ਭੱਜਿਆ ਬਾਈ ਬੰਦਾ ਹੈਗਾ ਸੱਤਰ ਸੀ ਕਿਲੇ ਬਾਣੇ ਦੇ ਕੋਲੇ ਸ਼ਹਿਰ 'ਚ ਰਹਿੰਦਾ ਹੈਗਾ ਠੀਕ ਆ ਕੋਈ ਆਈ ਨਹੀਂ ਵੀ ਮਾੜਾ ਬੰਦਾ ਉਹ ਤਾਂ ਕੋਈ ਕੁਦਰਤੀ ਜੋ ਹੋ ਗਿਆ ਚਲੋ ਜੋ ਵੀ ਮੌਕੇ ਦੀ ਦਿੱਤੀ ਪਰ ਹੁਣ ਵੀ ਬਾਈ ਨੂੰ ਮੈਂ ਸਾਵਾਜੇ ਦਿੰਨਾ ਜਿਹੜਾ ਆਪ ਖੁਦ ਤੜਕੀ ਚੱਲ ਕੇ ਆ ਕੇ ਕਹਿੰਦਾ ਬਈ ਜੋ ਹੋਇਆ ਵੀ ਆ ਗੱਲਬਾਤ ਠੀਕ ਹੈ ਤੇ ਇਹਨਾਂ ਦਾ ਬਈ ਨਿਬੜ ਗਿਆ ਤੇ ਜੇ ਤੁਸੀਂ ਅੰਡੇ ਖਰੀਦਨੇ ਹੋਣ ਭਲਾਈ ਆਣਾ ਪਿੰਡ ਮੁਕਸਰ ਰੋਡ ਤੇ ਬਈ ਦੇਸੀ ਅੰਡੇ ਤੇ ਬਸ ਠੀਕ ਹੈ ਭਈ ਆ ਨੰਬਰ ਪਾ ਦਿੰਨੇ ਇਹਦਾ